ਪਸ਼ੂ ਪਾਲਕ ਵੀਰੋ, ਜਿਵੇਂ ਤੁਸੀਂ ਜਾਣਦੇ ਆ, EKAM FEED INDUSTRY ਸਮੇਂ-ਸਮੇਂ ਤੇ ਆਪਣੇ ਜਿਹੜੇ ਪਸ਼ੂ ਪਾਲਕ ਜੁੜੇ ਹੋਏ ਆ, ਉਹ ਫੀਡ ਬਣਵਾ ਕੇ ਵੀ ਲੈ ਜਾਂਦੇ ਆ ਤੇ ਸਾਡੀ ਏਕ ਨੂਰ ਏਕਮ ਫੀਡ ਵੀ ਵਰਤਦੇ ਆ। ਉਹਨਾਂ ਦੇ ਰਿਵਿਊ ਅਸੀਂ ਲੈਂਦੇ ਰਹਿੰਦੇ ਆ। ਇਸ ਵਾਰ ਵੀ ਸਾਡੇ ਕੋਲ ਆਏ ਆ ਸਹਿਰਾਜਦੀਪ, ਪਿੰਡ ਕੰਨੀਆਂ ਤੋਂ। ਉਹ ਰਿਵਿਊ ਦੱਸਣਗੇ ਵੀ ਉਹ ਫੀਡ ਬਣਵਾ ਕੇ ਲੈ ਜਾਂਦੇ ਆ, ਪਾਇਲਟ ਫੀਡ, ਉਹਨਾਂ ਦਾ ਰਿਵਿਊ ਕੀ ਆ, ਵੀ ਕਿਸ ਤਰ੍ਹਾਂ ਨੂੰ ਵਧੀਆ ਜਿਹੜੀ ਸਾਨੂੰ ਸਰਵਿਸ ਦੇ ਰਹੇ ਆ ਅਸੀਂ ਜਾਂ ਫੀਡ ਦੇ ਰਹੇ ਆ, ਉਹਦੇ ਬਾਰੇ ਦੱਸੋ ਜੀ। ਹਾਂਜੀ ਬਾਈ, ਦੱਸੋ। ਸਤਿ ਸ਼੍ਰੀ ਅਕਾਲ ਜੀ। ਬਾਈ, ਦੱਸੋ ਸਾਨੂੰ ਵੀ ਤੁਸੀਂ ਪਿਛਲੀ ਵਾਰ ਫੀਡ ਬਣਵਾ ਕੇ ਲਗਾਏ ਇੱਥੇ, ਤੁਹਾਨੂੰ ਕੀ ਪਲੱਸ ਪੁਆਇੰਟ ਮਿਲਿਆ ਘਰ ਸਾਡੀ ਫੀਡ ਵਰਤਣ ਨਾਲ?
ਦੇਖੋ ਜੀ, ਪਿਛਲੀ ਵਾਰੀ ਤੁਹਾਡੇ ਕੋਲੋਂ ਸੱਠ ਬੈਗ ਤਿਆਰ ਕਰਾਏ ਸੀ ਫੀਡ ਦੀ।
ਅੱਛਾ, ਸੱਠ ਬੈਗ ਬਿਸਤਰ ਆਜ ਕਰਵਾਏ ਪਿਛਲੀ ਵਾਰ।
ਹਾਂਜੀ, ਤਿਆਰ ਕਰਾਏ ਸੀ ਜੀ ਅਸੀਂ ਤੁਹਾਡੇ ਕੋਲੋਂ।
ਹਾਂਜੀ।
ਸਾਨੂੰ ਬਹੁਤ ਵਧੀਆ ਯਾਨੀ ਕਿ ਰਿਜ਼ਲਟ ਮਿਲਿਆ ਜੀ। ਇੱਕ ਤਾਂ ਜੀ ਸਾਡੇ ਡੰਗਰਾਂ ਦੇ ਵਿੱਚ ਮਸਟੈਟਿਕ ਦੀ ਪ੍ਰੋਬਲਮ ਬਿਲਕੁਲ ਨਹੀਂ ਆਈ ਹੈ।
ਜਿਹੜੀ ਥਣਾਂ ਦੀ ਪ੍ਰੋਬਲਮ ਆਉਂਦੀ ਆ, ਥਣ ਬੰਦ ਹੋ ਜਾਂਦੇ ਆ, ਬਿਲਕੁਲ ਪ੍ਰੋਬਲਮ ਖਤਮ ਹੋ ਗਈ ਆ ਫਾਰਮ ਤੇ।
ਹਾਂਜੀ, ਬਿਲਕੁਲ ਨਹੀਂ ਆਈ ਜੀ ਪ੍ਰੋਬਲਮ, ਖਤਮ ਹੋ ਗਈ। ਹਾਂਜੀ, ਦੂਸਰਾ ਜੀ ਡੰਗਰ ਦੀ ਸਿਹਤ ਵਧੀਆ, ਫੈਟ ਵਧੀਆ ਹੁੰਦੀ ਹੈ ਜੀ।
ਅੱਛਾ ਜੀ।
ਗਾਈਆਂ ਦੁੱਧ ਤੇ ਬਹੁਤ ਵਧੀਆ ਚੱਲ ਰਹੀਆਂ ਹੁਣ ਸਾਡੀਆਂ।
ਸਿਹਤ ਵੀ ਵਧੀਆ, ਫੈਟ ਵੀ ਵਧੀਆ, ਦੁੱਧ ਵੀ ਵਧੀਆ।
ਹਾਂਜੀ, ਹਾਂਜੀ, ਦੁੱਧ ਵੀ ਵਧੀਆ।
ਅੱਛਾ ਜੀ, ਤੇ ਹੋਰ ਬਿਮਾਰੀਆਂ ਵਗੈਰਾ ਤੋਂ ਰਹਿਤ ਆ?
ਬਿਮਾਰੀਆਂ ਤਾਂ ਜਮਾਂ ਰਹਿਤ ਹੈ।
ਅੱਛਾ ਜੀ, ਅੱਗੇ ਡਾਕਟਰ ਕਿੰਨੀ ਵਾਰ ਵਿਜ਼ਿਟ ਕਰਦਾ ਸੀ, ਤੁਸੀਂ ਦੱਸਿਆ ਸੀ ਨਾ ਪਿਛਲੀ ਵਾਰ?
ਅਸੀਂ ਦੇਖੋ ਮਹੀਨੇ ਦੇ ਵਿੱਚ ਡਾਕਟਰ ਸਾਡੇ ਵੀਹ ਵਾਰੀ ਆਉਂਦਾ ਹੁੰਦਾ ਸੀ ਫਾਰਮ ਦੇ ਉੱਤੇ।
ਅੱਛਾ, ਵੀਹ ਵਾਰੀ।
ਅਸੀਂ ਹਾਂਜੀ, ਵੀਹ ਵਾਰੀ। ਪਿਛਲੀ ਬਾਰਾਂ ਤਰੀਕ ਤੋਂ ਲੈ ਕੇ ਡਾਕਟਰ ਇੱਕ ਵਾਰੀ ਆਇਆ ਜੀ ਸਾਡੇ ਫਾਰਮ ਦੇ ਉੱਤੇ।
ਔਰ ਉਸ ਤੋਂ ਬਾਅਦ ਜਾਣੀ ਕਿ ਸਿਰਫ ਇੱਕ ਵਾਰੀ ਵੀ ਡਾਕਟਰ ਦੀ ਵਿਜ਼ਿਟ ਹੋਈ ਆ।
ਇੱਕ ਵਾਰੀ ਡਾਕਟਰ ਆਇਆ ਜੀ ਬਸ।
ਇਹ ਵੱਡੀ, ਬਹੁਤ ਵੱਡੀ ਪ੍ਰਾਪਤੀ ਆ ਜਿਹੜੀ ਅਸੀਂ ਦੱਸਦੇ ਹਾਂ, ਹਰੇਕ ਵਾਰੀ ਦੱਸਦੇ ਹਾਂ ਵੀ ਅਸੀਂ ਸਾਡਾ ਜ਼ੋਰ ਵੀ ਪਸ਼ੂ ਦੀ ਸਿਹਤ ਤੇ ਆ। ਤੇ ਇਹਨਾਂ ਨੇ ਰਿਵਿਊ ਇਹੀ ਦੱਸਿਆ ਦੱਸਿਆ ਵੀ ਜਿਹੜਾ ਡਾਕਟਰ ਆ, ਉਹ ਜਿੱਥੇ ਵੀਹ ਵਾਰੀ ਆਉਂਦਾ ਸੀ ਮਹੀਨੇ 'ਚ, ਉਹ ਇੱਕ ਵਾਰੀ ਰਹਿ ਗਿਆ। ਅਸੀਂ ਇਹੀ ਚਾਹੁੰਦੇ ਹਾਂ ਪਸ਼ੂ ਦੀ ਸਿਹਤ ਬਣੀ ਰਵੇ, ਆਟੋਮੈਟਿਕ ਦੁੱਧ, ਫੈਟ ਵਗੈਰਾ ਸਾਰਾ ਅਹ, ਮਿਲਦਾ ਕਿਸਾਨ ਨੂੰ, ਪਸ਼ੂ ਵੀਰ ਨੂੰ। ਅਸੀਂ ਜੋ ਚਾਹੁੰਦੇ ਹਾਂ ਤੁਸੀਂ ਵੀ ਇੱਕ ਵਾਰੀ ਇੱਥੇ ਦਰਸ਼ਨ ਦਿਓ EKAM FEED INDUSTRY, Cheema road, Kot ਈਸੜਾਂ ਵਿਖੇ। ਨਾਲ ਹੀ ਸਾਡਾ ਨੁਮਾਇੰਦਾ ਫੀਲਡ ਦੇ ਵਿੱਚ ਹੀ ਹੋ ਸਕਦਾ ਹੈ ਅੱਜ ਜਾਂ ਕੱਲ੍ਹ ਤੁਹਾਡੇ ਘਰ ਹੋਵੇ। ਧੰਨਵਾਦ ਜੀ, thank you.